ਤੋਂ ਬਾਅਦ ਜਿਹੜਾ ਇਸ ਵਕਤ ਬਾਹਰ ਆਉਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇਗੇ ਥੋੜਾ। ਤਾਂ ਮਹਿੰਦਰ ਭਗਤ ਜਿਹੜੇ ਇਸ ਤਾਂ ਮਹਿੰਦਰ ਭਗਤ ਜਿੱਤ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਬਾਹਰ ਆਏ ਮੀਡੀਆ ਦੇ ਨਾਲ ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਹੈਗੀ ਉਹ ਵੀ ਕੀਤੀ ਜਾਏਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ, ਪਵਨ ਕੁਮਾਰ ਟੀਨੂ ਹੋਣ, ਉਹਨਾਂ ਦੇ ਬੇਟੇ ਉਹਨਾਂ ਦੇ ਬੇਟੇ ਨੇ ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਹੇ ਨੇਗੇ। ਤਾਂ ਸਾਫ਼ ਤੌਰ ਦੇ ਉੱਪਰ ਜਿਹੜੀਆਂ ਇਹ ਜਿੱਤ ਦੀਆਂ ਤਸਵੀਰਾਂ ਨੇ ਤੁਹਾਨੂੰ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਅਤੁਲ ਜੀ, ਭਗਤ ਜੀ, ਭਗਤ ਜੀ, ਅਤੁਲ ਜੀ, ਅਤੁਲ ਜੀ, ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਉਹਨਾਂ ਦੇ ਬੇਟੇ ਅਤੁਲ ਜਿਹੜੇ ਇਸ ਵਕਤ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿੱਤ ਦਾ ਸਰਟੀਫਿਕੇਟ ਹੈ ਜਿਹੜਾ ਉਹ ਲਿਆ ਜਾ ਚੁੱਕਾ ਹੈ। ਜਿੱਤ ਦਾ ਸਰਟੀਫਿਕੇਟ ਉਹਨਾਂ ਦੇ ਹੱਥ ਦੇ ਵਿੱਚ ਨਜ਼ਰ ਆ ਰਿਹਾ ਹੈਗਾ। ਤਾਂ ਜਲੰਧਰ ਦੇ ਵਿੱਚੋਂ ਜਲੰਧਰ ਦੇ ਵਿੱਚ ਜਿੱਤ ਤੋਂ ਬਾਅਦ ਜਿਹੜਾ ਸਾਫ਼ ਤੌਰ ਦੇ ਉੱਪਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਨਜ਼ਰ ਆ ਰਹੀਆਂ ਨੇ। ਤਾਂ ਮਹਿੰਦਰ ਭਗਤ ਮਹਿੰਦਰ ਭਗਤ ਤੁਹਾਨੂੰ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤਾਂ ਇਹ ਜਿੱਤ ਦਾ ਜਸ਼ਨ ਹੈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਜਿਹੜਾ ਹਾਰ ਪਾ ਕੇ ਖੁਸ਼ੀ ਹੈ ਜਿਹੜੀ ਉਹ ਮਨਾਈ ਗਈ ਹੈ। ਖੁਸ਼ੀ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਵਿਕਟਰੀ ਦਾ ਸਾਈਨ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ। ਕਿਸ ਤਰੀਕੇ ਦੇ ਨਾਲ ਜਿੱਤ ਦਾ ਸਰਟੀਫਿਕੇਟ ਹੈ ਜਿਹੜਾ ਉਹ ਮਿਲ ਚੁੱਕਾ ਹੈਗਾ। ਤਮਾਮ ਜਿਹੜੇ ਵਰਕਰ ਨੇ, ਤਮਾਮ ਜਿਹੜੇ ਜ਼ਿਲ੍ਹਿਆਂ ਦੇ ਅਹੁਦੇਦਾਰ ਨੇ, ਉਹਨਾਂ ਦੇ ਵੱਲੋਂ ਜਿਹੜਾ ਇਹ ਜਿੱਤ ਦਾ ਜਸ਼ਨ ਹੈਗਾ ਉਹ ਮਨਾਇਆ ਜਾ ਰਿਹਾ ਹੈਗਾ। ਔਰ ਇਸ ਵਕਤ ਦੀ ਜਿਹੜੀ ਤਸਵੀਰ ਹੈਗੀ, ਜਿਹੜੀ ਇਸ ਵਕਤ ਦੀ ਤਸਵੀਰ ਹੈ ਉਹ ਮਹਿੰਦਰ ਭਗਤ ਦੀ ਤੁਹਾਨੂੰ ਨਜ਼ਰ ਆ ਰਹੀ ਹੈ। ਬਿਲਕੁਲ ਸਾਹਮਣੇ ਗੱਲਬਾਤ ਕਰਾਂਗੇ। ਤਾਂ ਭਗਤ ਜੀ, ਭਗਤ ਜੀ, ਭਗਤ ਜੀ, ਉਹ ਭਾਈ ਦੂਜੇ ਨੂੰ ਛੱਡਣ। ਮਹਿੰਦਰ ਭਗਤ ਭਗਤ ਜੀ, ਵੱਡੀ ਵੱਡੀ ਜਿੱਤ ਤੁਹਾਡੀ ਹੋਈ ਹੈ, ਕੀ ਕਹਿਣਾ
ਆਰਾਮ ਆਰਾਮ ਸਭ ਉਹ ਛੱਡ, ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ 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 ਗੱਲ।
ਵੱਡੀ ਮਾਤਰਾ ਦੇ ਵਿੱਚ ਵੈਸਟ ਹਲਕੇ ਤੋਂ ਲੀਡ ਮਿਲੀ ਹੈਗੀ ਆ।
ਇਹ ਜੋ ਅੱਜ ਰਿਜ਼ਲਟ ਆਇਆ ਹੈਗਾ, ਇਹ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਮਿਹਨਤ, ਉਹਨਾਂ ਦਾ ਪਰਿਵਾਰ ਦੀ ਮਿਹਨਤ ਔਰ ਸਾਰੇ ਹੀ ਵਲੰਟੀਅਰ ਸਾਹਿਬਾਨ, ਕਾਰਜਕਰਤਾ ਨੇ, ਐਮ ਐਲ ਏਜ਼ ਨੇ, ਮਿਨਿਸਟਰ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ, ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਜੋ ਰਿਜ਼ਲਟ ਆਇਆ ਹੈ ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ ਔਰ ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮਹਿੰਦਰ ਜੀ, ਵੱਡੀ ਮਾਰਜਨ ਦੇ ਨਾਲ ਸੈਂਤੀ ਹਜ਼ਾਰ ਤੋਂ ਵੱਧ ਦੀ ਲੀਡ ਹੈ, ਬਾਕੀ ਉਮੀਦਵਾਰ ਸਾਰੇ ਜੋੜ ਕੇ ਵੀ ਤੁਹਾਡੇ ਬਰਾਬਰ ਨਹੀਂ ਪਹੁੰਚ ਰਹੇ ਆ।
ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਮਿਲੀ ਹੈ? ਸੈਂਤੀ ਹਜ਼ਾਰ ਤੋਂ ਆਪਸ ਲੀਡ ਕਿਹੜੀ ਵੈਸਟ ਹਲਕੇ ਦੇ ਵਿੱਚੋਂ ਮਿਲੀ ਹੈ?
ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ। ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਸੱਤ ਸਾਲ ਬਾਅਦ ਭਗਤ ਪਰਿਵਾਰ ਦੀ ਇੱਕ ਵਾਰ ਫੇਰ ਤੋਂ ਵਾਪਸੀ ਹੋਣ ਜਾ ਰਹੀ ਹੈ ਕੁਰਸੀ ਦੇ ਵਿੱਚ।
ਨਹੀਂ, ਇਹ ਪਰਿਵਾਰ ਨਹੀਂ ਜੋ ਹੈਗਾ, ਅਸੀਂ ਕਾਰਜਕਰਤਾ ਹੈਗੇ ਹਾਂ, ਸੇਵਕ ਹੈਗੇ ਹਾਂ, ਅਸੀਂ ਸੇਵਾਦਾਰ ਹੈਗੇ ਹਾਂ। ਇਸ ਕਰਕੇ ਕੋਈ ਭਗਤ ਪਰਿਵਾਰ ਦੀ ਗੱਲ ਨਹੀਂ ਹੈਗੀ, ਸਹੀ ਸੇਵਾਦਾਰ ਅਸੀਂ
ਕਿਹੜੇ ਕਿਹੜੇ ਕੰਮਾਂ ਦੇ
ਕਿਹੜੇ ਕਿਹੜੇ ਕਿਹੜੇ
ਕੰਮ ਕਰ ਰਹੇ ਹਾਂ।
ਉੱਪਰ ਫੋਕਸ ਹੈ ਜਿਹੜਾ ਉਹ ਰੱਖਿਆ ਜਾਏਗਾ?
ਕੰਮਾਂ ਦੇ ਤੁਹਾਡੇ ਮੇਨ ਮੁੱਦੇ ਰਹਿਣਗੇ ਜਿਹੜੇ ਸਭ ਤੋਂ ਪਹਿਲ ਦੇ ਆਧਾਰ
ਮੈਂ ਪਹਿਲੇ ਵੀ ਕਿਹਾ ਹੈਗਾ ਕਿ ਜੋ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਔਰ ਨਸ਼ੇ ਦਾ ਜੋ ਬਹੁਤ ਜ਼ਿਆਦਾ ਵੈਸਟ ਵਿੱਚ ਬਿਮਾਰੀ ਹੈ, ਉਹਨੂੰ ਹੱਲ ਕੀਤਾ ਜਾਵੇਗਾ। ਠੀਕ ਹੈ।
ਜਿਹੜੇ ਲੋਕ ਕਰ ਰਹੇ ਸੀਗੇ ਉਹਨਾਂ ਦੇ ਕੀ ਕੀਤਾ ਜਾਏਗਾ?
ਕੀ ਐਕਸ਼ਨ ਕੀਤਾ ਜਾਏਗਾ?
ਕਿਆ
ਕਿਹੜੇ ਲੋਕ ਕਰਦੇ ਪਏ ਸੀ ਉਹਨਾਂ ਦੇ ਉਹਨਾਂ ਤੇ ਕੀ ਐਕਸ਼ਨ ਤੁਹਾਡੇ ਵੱਲੋਂ?
ਜਿਹੜੇ ਲੋਕ ਨਸ਼ੇ ਫੈਲਾ ਰਹੇ ਸੀ ਉਹਨਾਂ ਬਾਰੇ ਕੀ ਕਰੋਗੇ?
ਉਹਨਾਂ ਦਾ ਸਰਕਾਰ ਪੂਰਾ ਇੰਤਜ਼ਾਮ ਕਰੇਗੀ।
ਭਗਤ ਜੀ ਇਸ ਵਕਤ ਮੇਰੇ ਨਾਲ ਸੀ ਔਰ ਕਹਿੰਦੇ ਇਲਾਜ ਹੈ ਜਿਹੜਾ ਉਹ ਕੀਤਾ ਜਾਏਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮਹਿੰਦਰ ਭਗਤ ਦੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਤਾਂ ਲੱਡੂਆਂ ਦੇ ਡੱਬੇ ਨਾਲ
ਲੱਡੂਆਂ ਨਾਲ ਉਹਨਾਂ ਦੇ ਵਰਕਰਾਂ ਵੱਲੋਂ ਲੱਡੂ ਖਵਾਏ ਜਾ ਰਹੇ।
ਤਾਂ ਇਹ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੂੰਹ ਮਿੱਠਾ ਕਰਾਉਣ ਦੀ ਤਸਵੀਰ ਹੋਵੇ। ਤਾਂ ਤਮਾਮ ਤਸਵੀਰਾਂ ਔਰ ਵਰਕਰਾਂ ਦੇ ਵਿਚਕਾਰ ਜਿਹੜਾ ਇੱਕ ਜੋਸ਼, ਇੱਕ ਉਤਸ਼ਾਹ ਜਿਹੜਾ ਉਹ ਇਸ ਜਗ੍ਹਾ ਦੇ ਉੱਪਰ ਨਜ਼ਰ ਆਉਂਦਾ ਤੁਹਾਨੂੰ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਸਾਫ਼ ਤੌਰ ਦੇ ਉੱਪਰ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਮਹਿੰਦਰ ਭਗਤ ਨੇ ਜਿਹੜੇ ਆਪਣੇ ਵਰਕਰਾਂ ਦੇ ਉਤਸ਼ਾਹ ਦੇ ਵਿੱਚ, ਵਰਕਰਾਂ ਦੇ ਉਤਸ਼ਾਹ ਦੇ ਨਾਲ ਅੱਗੇ ਆ ਰਹੇ ਨੇ। ਔਰ ਇਸ ਵਕਤ ਜਿਹੜੀ ਇਹ ਤਸਵੀਰ ਹੈਗੀ ਉਹ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਰਜਿੰਦਰ ਕੌਰ ਜੀ ਨਾਲੇ ਜਿਹੜੇ ਚੇਅਰਮੈਨ ਨੇ ਪੰਜਾਬ ਵੂਮਨ ਕਮਿਸ਼ਨ ਦੇ, ਉਹਨਾਂ ਦੀ ਤਸਵੀਰ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਨਜ਼ਰ ਆਈ। ਤਾਂ ਮਹਿੰਦਰ ਭਗਤ ਜਿਨ੍ਹਾਂ ਨੂੰ ਇਸ ਵਕਤ ਜਿੱਤ ਦਾ ਸਰਟੀਫਿਕੇਟ ਹੈ ਜਿਹੜਾ ਉਹ ਮਿਲ ਚੁੱਕਿਆ ਹੈ।